ਪਰੇ ਆਪਣੀ ਕਾਰ, ਉਰਲੇ ਪਾਸੇ ਖੜੀ ਹੈ ਟੈਸਲਾ, ਦੋਨੋਂ ਡਾਰਕ ਐਡੀਸ਼ਨ। ਕਿਆ ਬਾਤਾਂ ਨੇ।
ਬੰਦੂਕਾਂ ਲੈ ਲਈਆਂ, ਉਹ ਆ ਗਈਆਂ ਗੋਲੀਆਂ ਤੇ ਆਪਾਂ ਚਲਾਉਂਦੇ ਆ ਫਿਰ ਇੱਥੇ ਆਪਦੀ ਬੰਦੂਕ ਆਪ ਕਰੋ।
ਇਹ ਅਸਲੀ ਸਾਲਟਾਂ ਕਹਿ ਲਓ, ਰਫਲਾਂ ਕਹਿ ਲਓ, ਜੋ ਮਰਜ਼ੀ ਕਹਿ ਲਓ, ਇਹ ਅਸਲੀ ਨੇ ਸਾਰੇ। ਇਸ ਕੁੜੀ ਦਾ ਫੋਨ ਆਇਆ ਸੀ, ਆਪਾਂ ਨੂੰ ਲੈਣ ਆਈ ਹੈ।
Yeah, but we are selling this only for local Emirati people.
Okay, ਨਹੀਂ, I'm just asking.
Yeah, this same, this all same, same power, seven point five joule.
ਆਹ ਵਾਲੀ
Yes, because you cannot buy a real gun.
ਉਹ ਵੀ ਇੰਨੇ ਦੀ ਹੋਈ ਆ, ਉਹ ਥੱਲੇ ਵਾਲੀ ਸਤਾਈ ਸੌ ਦੀ ਆ।
हम वहाँ खड़े होते हैं जहाँ मैटर बड़े होते हैं। हम वहाँ खड़े होते हैं जहाँ मैटर बड़े होते हैं, क्योंकि बंदूक से निकली गोली भी कहती है ਘੁੰਮਣ ਸਾਹਿਬ ਪਾਏ ਲਾਗੂ। ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲੇ ਹਾਂ ਅਬੂ ਧਾਬੀ ਦੇ ਵਿੱਚ Shooting Range 'ਤੇ, ਜਿੱਥੇ ਪੁਲਿਸ ਅਫਸਰ, ਜਿੱਥੇ ਹੋਰ ਵੱਡੇ ਜਿਹੜੇ ਨਿਸ਼ਾਨੇਬਾਜ਼ੀ ਲਾਉਂਦੇ ਆ, ਉਹਨਾਂ ਦੇ ਬੰਦੂਕ ਨਾਲ ਲਾਉਂਦੇ ਆ, ਰਫਲ ਨਾਲ ਲਾਉਂਦੇ ਆ, ਪਿਸਟਲ ਨਾਲ ਲਾਉਂਦੇ ਆ, ਤੀਰ ਚਲਾਉਂਦੇ ਆ। ਅੱਜ ਉਹਨਾਂ ਦੇ ਸਕੂਲ ਚੱਲੇ ਆ ਅਤੇ ਆਪਾਂ ਵੀ ਉੱਥੇ ਨਿਸ਼ਾਨੇਬਾਜ਼ੀ ਕਰਾਂਗੇ। ਇੱਥੇ ਆਉਣ ਲਈ ਪਰਮਿਸ਼ਨ ਲੈਣੀ ਪੈਂਦੀ ਆ। ਪਹਿਲਾਂ ਪੁਲਿਸ ਆਫਿਸ ਜਾ ਕੇ ਦੱਸਣਾ ਪੈਂਦਾ, ਫਿਰ ਤੁਹਾਡੇ ਪਾਸਪੋਰਟ ਦੀ ਕਾਪੀ ਲੱਗਦੀ ਆ, ਫਿਰ ਬਲੱਡ ਟੈਸਟ ਹੁੰਦਾ, ਫਿਰ ਉਸ ਤੋਂ ਬਾਅਦ ਤੁਹਾਡੇ ਤੋਂ ਕਈ ਸਵਾਲ ਜਵਾਬ ਪੁੱਛੇ ਜਾਂਦੇ ਆ। ਪਰੇ ਖੜ੍ਹੀ ਆ ਆਪਣੀ ਕਾਰ, ਉਰੇ ਖੜ੍ਹੀ ਆ ਟੈਸਲਾ ਕਾਰ, ਦੋਨਾਂ ਹੀ ਡਾਰਕ ਐਡੀਸ਼ਨ। ਅਤੇ ਫਿਰ ਉਸ ਤੋਂ ਬਾਅਦ ਕਈ ਸਵਾਲ ਜਵਾਬਾਂ ਤੋਂ ਬਾਅਦ ਜਾ ਕੇ ਤੁਹਾਨੂੰ ਕਹਿ ਦਿੰਦੇ ਆ ਵੀ ਤਿੰਨ ਚਾਰ ਦਿਨਾਂ ਬਾਅਦ ਤੁਹਾਨੂੰ ਦੱਸਿਆ ਜਾਊ। ਫਿਰ ਤਿੰਨ ਚਾਰ ਦਿਨਾਂ ਬਾਅਦ ਇਹਨਾਂ ਦੀ ਮੇਲ ਆਉਂਦੀ ਆ ਅਤੇ ਫਿਰ ਆਪਾਂ ਸਕੂਲ ਦੇ ਵਿੱਚ ਜਾਂਦੇ ਹਾਂ। ਅਤੇ ਇਹ ਬਹੁਤ ਵੱਡੀ ਗੱਲ ਆ, ਜੇ ਆਪਾਂ ਇੰਡੀਆ ਦੇ ਵਿੱਚ ਇਵੇਂ ਕੋਈ ਸਕੂਲ ਹੋਊਗਾ, ਉੱਥੇ ਆਮ ਪਬਲਿਕ ਜਾ ਨਹੀਂ ਸਕਦੀ। ਅਤੇ ਜੇ ਕਿਸੇ ਕੋਲ ਇੰਡੀਆ ਦੇ ਵਿੱਚ ਬੰਦੂਕ ਦਾ ਲਾਇਸੈਂਸ ਹੈਗਾ, ਉਹ ਆਪਣੀ ਪਿਸਟਲ ਦੇ ਨਾਲ ਵੀ ਸ਼ੋਅ ਆਫ ਨਹੀਂ ਕਰ ਸਕਦਾ, ਵੀਡੀਓ ਨਹੀਂ ਬਣਾ ਸਕਦਾ। ਕਿਸੇ ਦੀ ਪਿਸਟਲ ਨਾਲ ਤਾਂ ਬਣਾਉਣਾ ਬਹੁਤ ਦੂਰ ਦੀ ਗੱਲ ਆ। ਅਤੇ ਆਪਾਂ ਅੱਜ ਚੱਲੇ ਹਾਂ, ਇੱਥੇ ਪਿਸਟਲ ਨਾਲ ਵੀ ਨਿਸ਼ਾਨੇ ਲਾ ਸਕਦੇ ਹਾਂ ਆਪਾਂ। ਇੱਥੇ ਵੱਡੀ ਜਿਹੜੀ ਗੰਨ ਆ, ਅਸਲੀ ਗੰਨ ਆ, ਜਿਹੜੀ ਬਰੇਟਾ ਦੀ ਗੰਨ ਆ, ਅਤੇ ਉਹਦੇ ਨਾਲ ਵੀ ਲਾ ਸਕਦੇ ਹਾਂ। ਅਤੇ ਆਪਾਂ ਚੱਲੀਏ ਅੰਦਰ। ਸਾਹਮਣੇ ਜਿਹੜਾ ਹੈਗਾ ਇੰਟਰਨੈਸ਼ਨਲ ਗੋਲਡਨ ਗਰੁੱਪ, ਇਹ ਗਰੁੱਪ ਬਾਰੇ ਵੀ ਆਪਾਂ ਗੱਲ ਕਰਦੇ ਹਾਂ।
ਹਾਂ, Sardar Sardaria. Hello.
ਇਹ ਹੈਗੀ ਜੀ ਹਥਿਆਰਾਂ ਦੀ ਦੁਕਾਨ। ਇੱਥੇ ਆ ਨਾਈਫ ਪਏ ਨੇ, ਪਿਸਟਲ ਪਈਆਂ ਨੇ। ਕੁਝ ਕੁ ਪਿਸਟਲ ਹੈਗੀਆਂ ਨੇ ਜਿਹੜੀਆਂ ਬੰਦੇ ਨੂੰ ਮਾਰ ਦੇਣਗੀਆਂ, ਕੁਝ ਕੁ ਹੈਗੀਆਂ ਜਿਹੜੀਆਂ ਜ਼ਖਮੀ ਕਰ ਦਿੰਦੀਆਂ ਨੇ। ਜਿਵੇਂ ਕਈਆਂ ਨੇ ਸੇਫਟੀ ਵਾਸਤੇ ਰੱਖੀਆਂ ਹੋਈਆਂ ਨੇ, ਕਈਆਂ ਨੂੰ ਸ਼ੌਂਕ ਆ, ਉਹਨਾਂ ਨੇ ਆਪਦੇ ਹਿਸਾਬ ਨਾਲ ਲੈਣੀਆਂ ਨੇ, ਕਈਆਂ ਨੂੰ ਨਿਸ਼ਾਨੇਬਾਜ਼ੀ ਕਰਨੀ ਚੰਗੀ ਲੱਗਦੀ ਆ, ਉਹ ਫਿਰ ਨਿਸ਼ਾਨੇਬਾਜ਼ੀ ਵਾਸਤੇ ਲੈਂਦੇ ਆ।
Like ten meter only. This same, this all same. Same power. seven point five joule.
ਆਹ ਜਿਹੜੀ ਗਨ ਹੈਗੀ ਅਠਾਰਾਂ ਸੌ ਦੀ, ਇੰਡੀਆ ਦੇ ਹਿਸਾਬ ਦੇ ਨਾਲ ਪੰਜਾਹ ਕੁ ਹਜ਼ਾਰ ਰੁਪਈਆ ਬਣ ਗਿਆ, ਅਤੇ ਉਦੋਂ ਵੀ ਘੱਟ ਬਣਿਆ। ਆਹ ਕੁਝ ਮਹਿੰਗੀ ਆ। ਆਹ ਜਿਹੜੀ ਬਾਕਸ ਦੇ ਵਿੱਚ ਆ, ਇਹ ਹੈਗੀ ਹੈ ਜੀ ਤਿੰਨ ਹਜ਼ਾਰ ਦੀ, ਮਤਲਬ ਪੱਚੀ ਤੀਹ ਪਝੱਤਰ ਹਜ਼ਾਰ ਦੀ। Ma'am, international tourist can buy weapon from here?
All all are
Yeah, but we are selling this only for local Emirati people, sir.
okay. No, I'm just uh, asking, not
Yeah.
We are just looking around.
buying.
No problem, sir. Because uh, some customer, they thought they can buy these guns as well. That's why I'm telling you that this is for U A E national only.
ਜੋ ਇਸ ਦੇਸ਼ ਦੇ ਵਾਸੀ ਨੇ, ਉਹ ਆਪਣੇ ਘਰੇ ਇਹ Guns ਹੈਗੀਆਂ ਨੇ ਸ਼ੌਂਕ ਨੂੰ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਵੱਡੇ ਵੱਡੇ ਉਹਨਾਂ ਦੇ ਘਰ ਆ, ਉਹਨਾਂ ਨੇ ਕਈ ਕਈ ਕਮਰੇ ਬਣਾਏ ਹੋਏ ਆ, ਸੀਕਰੇਟ ਪਲੇਸ ਬਣਾਏ ਹੋਏ ਆ, ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ। ਆਹ ਜਿਹੜੀ ਸਾਹਮਣੇ ਗਨ ਹੈਗੀ ਆ, ਇਹ ਹੈਗੀ ਜੀ ਪੰਜ ਹਜ਼ਾਰ ਦਰਾਮ ਦੀ, ਮਤਲਬ ਜਿਹਦੇ ਵੱਲ ਮੈਂ ਉਂਗਲ ਕਰ ਰਿਹਾ। ਜਿਹੜੀ ਥੱਲੇ ਆ ਛੋਟੀ, ਇਹ ਹੈਗੀ ਸਾਢੇ ਪੰਜ ਹਜ਼ਾਰ ਦੀ। ਉਦੋਂ ਥੱਲੇ ਆ ਜਿਹੜੀ, ਇਹ ਹੈਗੀ ਛੇ ਹਜ਼ਾਰ ਦੀ। ਅਤੇ ਉਹਨੂੰ ਪੱਚੀ ਨਾਲ ਆਪਾਂ ਗੁਣਾ ਕਰ ਲਈਏ ਤਾਂ ਇੰਡੀਆ ਦੇ ਇੰਨੇ ਰੁਪਈਏ ਬਣ ਜਾਣਗੇ। ਉੱਥੇ ਕਹਿ ਲਓ ਵੀ ਹਰ ਬੰਦਾ ਜਿੰਨੀ ਮਰਜ਼ੀ Guns ਆਪਣੇ ਕੋਲੇ ਰੱਖ ਸਕਦਾ। ਇਹ ਹੈਗੀ ਜੀ ਵੈਸਟ, ਗੋਲੀ ਲੱਗਦੀ ਆ ਕਿ ਬੰਦੇ ਦੇ ਬੰਦਾ ਮਰੇ ਨਾ। ਆਹ ਦੂਰਬੀਨ ਆ ਅਤੇ ਆਹ ਥੱਲੇ ਜਿਵੇਂ ਖਿਡਾਰੀਆਂ ਦੇ ਕੱਪੜੇ ਹੁੰਦੇ ਆ, ਉਵੇਂ ਜਿਹੜੇ ਸ਼ੂਟਿੰਗ ਕਰਦੇ ਆ ਉਹਨਾਂ ਦੇ ਵੀ ਕੱਪੜੇ ਹੁੰਦੇ ਆ, ਉਹਨਾਂ ਦੀ ਵੀ ਇੱਕ ਅਲੱਗ ਯੂਨੀਫਾਰਮ ਆ। ਅਤੇ ਆਹ ਹੈਗੇ ਚਾਕੂ। ਅਤੇ ਹੁਣ ਆਪਾਂ ਚੱਲੀਏ Shooting Range 'ਤੇ। ਆਹ ਜਿਹੜੇ ਦੋ ਬੈਗ ਆ, ਇਹਨਾਂ ਵਿੱਚ ਦੋ ਰਫਲਾਂ ਨੇ ਬਰੇਟਾ ਦੀਆਂ, ਯਾਨੀ ਕਿ ਅਸਲੀ ਰਫਲਾਂ ਨੇ, ਅਤੇ ਆਪਾਂ ਬਾਰਾਂ ਬੋਰ ਦੀਆਂ ਹੈਗੀਆਂ ਨੇ। Shooting Range ਆ ਜਿਹੜੀ, ਉਹ ਦਫ਼ਤਰ ਤੋਂ ਦੂਰ ਬਣਾਈ ਜਾਂਦੀ ਆ ਵੀ ਕਿਸੇ ਨਾ ਕਿਸੇ ਕੋਈ ਹਾਦਸਾ ਨਾ ਵਾਪਰ ਜੇ, ਇਸ ਕਰਕੇ ਅੱਧਾ ਕਿਲੋਮੀਟਰ ਆਪਾਂ ਦੂਰ ਚੱਲਾਂਗੇ। ਉੱਥੇ ਜਾ ਕੇ ਜਾਣੀ ਕਿ ਫਾਇਰ ਆ ਜਿਹੜਾ ਜਿਹੜਾ ਗੋਲੀ ਆ, ਉਹਦੀ ਰੇਂਜ ਤੋਂ ਬਾਹਰ ਚਲੇ ਜਾਈਏ ਆਪਾਂ, ਵੀ ਉਹਦੀ ਰੇਂਜ ਇੱਥੇ ਕਿਸੇ ਤੱਕ ਪਹੁੰਚ ਨਾ ਸਕੇ। ਅਤੇ ਹੁਣ ਆਪਾਂ ਚੱਲੀਏ ਉੱਥੇ। ਇਹ ਸਾਡੇ ਨਾਲ ਜਿਹੜੇ ਜਾ ਰਹੇ ਆ, ਇਹ ਹੈਗੇ ਜੀ ਇੰਸਟਰਕਟਰ, ਇਹੀ ਸਾਨੂੰ ਸਿਖਾਉਣਗੇ, ਇਹੀ ਸਾਨੂੰ ਟ੍ਰੇਨਿੰਗ ਦੇਣਗੇ ਅਤੇ ਆਪਾਂ ਇਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਆਪਾਂ ਕਹਿ ਲਓ ਵੀ ਪ੍ਰੈਕਟਿਸ ਕਰਾਂਗੇ। ਅਤੇ ਇਹ ਹੈਗੇ ਚਾਈਨਾ ਦੇ।
ਹੁਣ ਗੱਲ ਕਰੀਏ ਪੈਸਿਆਂ ਦੀ। ਪੱਚੀ ਸ਼ਾਟ ਤੇ ਸੱਤ ਕੁ ਹਜ਼ਾਰ ਰੁਪਈਆ, ਸੱਤ ਹਜ਼ਾਰ ਬਹੱਤਰ ਸੌ ਰੁਪਈਆ ਇੰਡੀਆ ਦਾ ਬਣਦਾ ਕਿ ਆਪਾਂ ਨੂੰ ਪੱਚੀ ਸ਼ਾਟ ਲਾਉਣੇ ਆ ਆਪਾਂ ਅਤੇ ਬਹੱਤਰ ਸੌ ਰੁਪਈਆ ਇਹਨਾਂ ਨੂੰ ਦੇਣਾ। ਅਸੀਂ ਦੋ ਜਾਣੇ ਆ ਤਾਂ ਅਸੀਂ ਚੌਦਾਂ ਹਜ਼ਾਰ ਚਾਰ ਸੌ ਰੁਪਈਆ ਪੇ ਕੀਤਾ ਅਤੇ ਅਸੀਂ ਪੰਜਾਹ ਸ਼ਾਟ ਕਰਾਂਗੇ। ਮੇਨ ਆਫਿਸ ਤੋਂ ਚਾਰ ਪੰਜ ਕਿਲੋਮੀਟਰ ਅੱਗੇ ਆ ਗਏ, ਆਪੋ ਆਪਣੀ ਚੱਕ ਲਈ ਬੰਦੂਕ। ਹੁਣ ਇਹਨੇ ਅੱਧਾ ਘੰਟਾ ਲੈਕਚਰ ਦੇਣਾ, ਜਿਹੜਾ ਉਹ ਲੈਕਚਰ ਦੇਣਾ ਆਪਣੇ ਤਾਂ ਉੱਤੋਂ ਦੀ ਲੰਘਣਾ ਵਾ। ਇਹ ਕੰਨਾਂ ਨੂੰ ਲਾਉਣ ਨੂੰ ਆ ਵੀ ਤੁਹਾਨੂੰ ਗੋਲੀ ਦੀ ਆਵਾਜ਼ ਜ਼ਿਆਦਾ ਨਾ ਸੁਣੇ।
No hunting, because sometimes there's a cat, bird, fox there, okay? Do not shoot, it's illegal. No hunting.
Okay okay okay, don't worry, don't worry.
Okay. When the gun is closed, consider it's loaded. Okay? Open, safe. Okay.
ਇਹ ਆ ਗਈਆਂ ਗੋਲੀਆਂ। ਇਹ ਪਹਿਲਾਂ ਪੱਚੀ ਗੋਲੀਆਂ ਆਈਆਂ ਨੇ ਅਤੇ ਉਹ ਰੱਖਤੀ ਗਨ। ਅਤੇ ਪਹਿਲਾਂ ਇੱਥੇ ਐਗਰੀਮੈਂਟ ਸਾਈਨ ਕਰਨਾ ਪੈਣਾ, ਕੋਈ ਹਵੀ ਨਵੀਂ ਹੋ ਗਈ ਤਾਂ ਤੁਸੀਂ ਜ਼ਿੰਮੇਵਾਰ ਹੋ। ਇਹ ਛੋਟੇ ਛੋਟੇ ਘਰ ਜਿਹੇ ਬਣੇ ਹੋਏ ਆ, ਇਹਦੇ ਅੰਦਰ ਮਸ਼ੀਨ ਲੱਗੀ ਹੋਈ ਆ। ਇਹ ਤੇਰ੍ਹਾਂ ਨੇ, ਹਰੇਕ ਦਾ ਅਲੱਗ-ਅਲੱਗ ਨੰਬਰ ਆ। ਉਹਨਾਂ ਦੇ ਵਿੱਚੋਂ ਜਿਵੇਂ ਆਪਣੇ ਘੜੇ ਦਾ ਢੱਕਣ ਹੁੰਦਾ ਜਾਂ ਚੱਪਣੀ ਕਹਿੰਦੇ ਆ ਜਿਹਨੂੰ, ਉੱਦਾਂ ਦੀ ਵਿੱਚੋਂ ਸਲੇਟ ਉੱਡਣੀ ਆ, ਉਹਨੂੰ ਆਪਾਂ ਸ਼ੂਟ ਕਰਨਾ। ਇਹ ਇਹਦੇ ਕੋਲੇ ਰਿਮੋਟ ਆ ਮੁੰਡੇ ਕੋਲੇ, ਇਹ ਰਿਮੋਟ ਦੱਬੂਗਾ, ਜਿੰਨਾ ਨੰਬਰ ਦੱਬੂਗਾ ਉਹਦੇ ਵਿੱਚੋਂ ਇਹ ਨਿਕਲੂਗੀ, ਉਸ ਘਰ ਦੇ ਵਿੱਚੋਂ ਮਸ਼ੀਨ ਨੇ ਵਗਾ ਕੇ ਮਾਰਨੀ ਆ ਅਤੇ ਆਪਾਂ ਉਹਨੂੰ ਸ਼ੂਟ ਕਰਨਾ, ਅਤੇ ਜਿੰਨਾ ਨੰਬਰ ਉਹ ਦੱਬੂਗਾ ਉਹ ਆਪਾਂ ਨੂੰ ਦੱਸੂਗਾ ਵੀ। ਚਲੋ ਕਰੀਏ start।
In our country.
What? What? Why you not? Number four. Do the same. One more. Up. Follow. Follow. Up. Up. Follow. Follow. Hit. Hit. Do the same. One more. Hit. Up. Up. Follow. Follow. Okay. Right. Follow. Follow.
One more. Up. Follow, follow, follow. Again. Follow, follow. Again. Again. Follow, follow. Follow, follow. One. Follow. Again, number four. Seven ways. Up.
ਪੰਦਰਾਂ ਕਿੱਲੋ ਦੀ ਰਫਲ ਪਲੱਸ ਉਹਦਾ ਝਟਕਾ, ਯਾਨੀ ਕਿ ਮੋਢੇ ਦੁਖਣ ਲੱਗ ਗਏ। ਅਤੇ ਨਿਸ਼ਾਨੇ ਆਪਣੇ ਪੱਚੀਆਂ ਦੇ ਵਿੱਚੋਂ ਚੌਦਾਂ ਲੱਗੇ, ਅਤੇ ਉਹ ਵੀ ਪਹਿਲਾਂ ਇਹਨਾਂ ਨੇ ਕਾਫੀ ਦੇਰ ਟ੍ਰੇਨਿੰਗ ਕਰਾਈ, ਕਈ ਖਾਲੀ ਫਾਇਰ ਕਰਵਾਏ, ਫਿਰ ਜਾ ਕੇ ਇਹਦਾ ਨਿਸ਼ਾਨਾ ਬਣਿਆ। ਜਦ ਨੂੰ ਨਿਸ਼ਾਨੇ ਲੱਗਣ ਲੱਗੇ, ਜਦ ਨੂੰ ਰੌਂਦ ਮੁੱਕ ਗਏ ਅਤੇ ਥੱਕ ਵੀ ਬਹੁਤ ਗਏ। ਹੁਣ ਚੱਲੀਏ ਆਪਾਂ ਦਫ਼ਤਰ ਵੱਲ ਨੂੰ, ਜਿੱਥੇ ਆਪਣੀ ਕਾਰ ਖੜ੍ਹੀ ਆ। ਉੱਥੇ ਹੀ ਰੈਸਟੋਰੈਂਟ ਬਣਿਆ ਹੋਇਆ, ਕੁਝ ਕੁ ਉੱਥੇ ਖਾਵਾਂਗੇ, ਦੇਖਦੇ ਹਾਂ। ਆਹ ਜਿਹੜਾ ਲਾਲ ਲਾਲ ਸੜਕ ਦੇ ਉੱਤੇ ਖਿੰਡਿਆ ਹੋਇਆ, ਮੈਦਾਨ 'ਚ ਖਿੰਡਿਆ ਹੋਇਆ, ਇਹ ਉਹੀ ਪਲੇਟਾਂ ਨੇ ਜਿਨ੍ਹਾਂ 'ਤੇ ਆਪਾਂ ਨਿਸ਼ਾਨੇ ਲਾਉਂਦੇ ਸੀਗੇ। ਇਹਨਾਂ ਨੂੰ ਸੰਤਰੀ ਰੰਗ ਕੀਤਾ ਹੋਇਆ, ਇਹ ਕਹਿ ਲਓ ਵੀ ਮਿੱਟੀ ਦੀ ਬਣੀ ਹੋਈ ਆ। ਇਹ ਰੈਸਟੋਰੈਂਟ ਆ ਗਿਆ, ਰੈਸਟੋਰੈਂਟ ਦੇ ਵਿੱਚ ਅੱਜ ਮੀਲ ਲੱਗਿਆ ਹੋਇਆ ਅਤੇ ਉਹ ਖਾਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਚੱਲੀਏ ਆਪਣੇ ਘਰ ਸ਼ਾਰਜਾ ਵੱਲ ਨੂੰ, ਜਿਹੜਾ ਇੱਥੋਂ ਹੈਗਾ ਕੋਈ ਪੌਣੇ ਦੋ ਸੌ ਕਿਲੋਮੀਟਰ, ਅਤੇ ਜਿਹਨੂੰ ਆਪਾਂ ਚਾਰ ਘੰਟੇ ਦੇ ਵਿੱਚ ਪੰਜਾਬ 'ਚ ਕੱਢਦੇ ਹਾਂ, ਇੱਥੇ ਆਪਾਂ ਦੋ ਘੰਟਿਆਂ ਦੇ ਵਿੱਚ ਹੀ ਪਹੁੰਚ ਜਾਣਾ ਉੱਥੇ ਨੂੰ। ਇਹ ਆਪਣੀ ਖੜ੍ਹੀ ਆ ਕਾਰ। ਅਤੇ ਹਜੇ ਤੱਕ ਵੀ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟ ਕਰੋ, ਲਾਈਕ ਕਰੋ। ਜਿਉਂਦੇ ਰਹੋ, ਮਿਲਦੇ ਹਾਂ ਛੇਤੀ ਨਵੇਂ ਬਲੌਗ ਦੇ ਵਿੱਚ। ਧੰਨਵਾਦ।